ਇਹਦੇ ਮੁੱਤਰ ਬਦਲ ਯਾਰ।
ਪੰਜ ਚਾਰ ਸੌ ਤਾਂ ਮੰਨੀ ਗੱਲ ਆ।
ਹੋ ਗਿਆ ਜੀ ਸੌਦਾ।
ਲਵਾ ਕੇ ਲੈ ਜਾ ਕਰ
ਸਦੀਕ ਚਾਚੇ ਨੇ ਕਰਾਤਾ।
ਬਈ ਤੇਰਾ ਦੂਰ ਹੈਗਾ ਜਿਹੜਾ ਲਵਾਉਣਾ।
ਚਲੋ ਲੈ ਜਾ ਕਰ ਯਾਰ।
ਸਭ ਤੋਂ ਲੈ ਜੀ ਬੱਕਰਾ, ਆਪਾਂ ਮੰਮੀ ਨਾਲ ਰੱਖ ਲਈ।
ਪੂਰਾ ਕਰ ਲੈ, ਪੂਰੀ ਕਰ।
ਨਹੀਂ, ਪਰ ਆਹ ਨਾ ਦੇਈ। ਸਾਤੋਂ ਲੈ ਜੀ ਬੱਕਰਾ, ਆਪਾਂ ਮੰਮੀ ਨਾਲ ਰੱਖ ਲਈ।
ਕੋਈ ਰੱਖ ਲਈ।
ਆਈ ਰੱਖ ਲਈ।
ਨਹੀਂ, ਠੀਕ ਹੈ ਗੱਲ ਉਹਦਾ ਮਾੜੀ ਗੱਲ।
ਬਾਈ ਨੋਟ ਸਾਢੇ ਗਿਆਰਾਂ ਆ।
ਗਿਆਰਾਂ ਹਜ਼ਾਰ ਸਾਢੇ ਗਿਆਰਾਂ, ਸਾਢੇ ਗਿਆਰਾਂ। ਹਾਂ, ਚਲੋ ਇਹਦੀ ਰੱਖ ਲਓ।
ਕੱਢ ਬੋਝੇ ਜੋ। ਠੀਕ ਹੈ, ਰੱਬ ਮਾਲਕ। ਇਹ ਤਾਂ ਗਿਆਰਾਂ ਹਜ਼ਾਰ ਹੈ।
ਉਹ ਖੜ ਜਾ, ਤੇਰੇ ਘਰ ਦਾ ਪੂਰਾ।
ਉਹ ਠਹਿਰ ਚੱਲ।
ਗਿਆਰਾਂ ਕਿ ਸਾਢੇ ਗਿਆਰਾਂ?
ਗਿਆਰਾਂ ਗਿਆਰਾਂ ਪੂਰਾ ਬਾਈ ਨੋਟ।
ਲੈ ਇਹਦਾ ਸਾਂਝੀ ਨੇ।
ਉਹ ਲੱਗ ਭੁਲੇਖਾ ਲੱਗ ਜਾਂਦਾ ਕਈ ਵਾਰ।
ਅਜੀ ਮਰਜ਼ੀ ਆ ਜੀ ਕਹਿੰਦੀ ਖਰਚਾ ਰੋਡ ਤੇ ਬਣਾਏ।
ਲੱਗ ਜਾਂਦਾ, ਭੁਲੇਖਾ ਲੱਗ ਜਾਂਦਾ ਕਈ ਵਾਰ।
ਅੱਛਾ ਜੀ।
ਜੈਲੇ ਦਾ ਅਰਬ ਦੀ ਬੱਕਰੀਆਂ
ਹੈ ਬਾਈ।
ਠੀਕ ਹੈ ਗੱਲ ਨਹੀਂ, ਬੱਕਰੀਆਂ ਵਾਸਤੇ ਬੱਕਰਾ।
ਇਹ ਦੋ ਹਜ਼ਾਰ ਦਿੱਤਾ ਮੈਂ।
ਉਹ ਤਾਂ ਲੈਂਦੇ ਲੈਣ ਵਾਲੇ ਵੀ ਲੈਂਦੇ।
ਗਿਆਰਾਂ ਹਜ਼ਾਰ।
ਪੰਜ ਪੰਜ ਮੰਗਦੇ ਜੀ, ਪੰਜ ਪੰਜ।
ਮੇਮਣੇ ਨੇ ਆ ਬੱਕਰੀ ਦਾ ਸੌਦਾ ਹੋਇਆ ਜੀ।
ਹੋਰ
ਲਿਖਾਈ ਨਹੀਂ ਕਰਦੇ।
ਤੇਰੀ ਲਿਖਾਈ ਕੋਈ ਨਹੀਂ, ਬਾਰਾਂ ਦੇ ਤੇਰਾ।
ਲਿਖਾਈ ਨਹੀਂ ਖੜਤਾ ਮੈਂ ਲੈ ਕੇ ਬਾਜੂ ਰੁਪਈਏ।
ਅਸੀਂ ਬਾਰਾਂ ਦੀ ਨਹੀਂ ਲੈਂਦੇ, ਤੇਰਾ ਮੈਂ ਰੱਖਦਾ ਪੰਜ ਸੌ ਕਹਿਤਾ, ਪੰਜ ਸੌ ਤੇਰੇ ਹੱਥ ਕੇ ਦੇਤਾ। ਜਿੱਥੇ ਤੂੰ ਸੌ ਲੈਣਾ, ਦੋ ਸੌ
ਬਾਈ।
ਨਾ ਨਾ ਪਤਾ ਆਪ ਹੀ ਅਸੀਂ ਬਾਰਾਂ ਤੇਰਾਂ ਦੇ ਵੀ ਨਹੀਂ ਹਟੇ, ਸਿੱਧਾ ਬਾਰਾਂ
ਅਰੇ ਇੱਕ ਮਿੰਟ। ਉਹ ਖੜਤਾ ਯਾਰ, ਇੱਕ ਮਿੰਟ, ਹੁਣ ਤੂੰ ਮੰਨ ਲੈ ਫੇਰ ਐ ਕਰ, ਲਿਖਾਈ ਆਪਣੀ ਸਾਂਝੀ ਕਰ ਲੈਣੀ ਯਾਰ।
ਹਾਂਜੀ ਕਰਦੇ ਕਹੇ।
ਹਾਂ।
ਬਾਰਾਂ ਦੀ ਕਰੀ ਸਾਰੇ ਸਿਰ।
ਉਹ ਕੋਈ ਨਹੀਂ ਫੜਨਾ ਕੋਈ।
ਗੱਲ ਸੁਣ ਜਰਾ, ਆ ਸੌ ਤੇਰਾ, ਦੋ ਲਿਖਾਈ ਦਾ, ਲੈ ਬੱਕਰੀ ਫੜਾ ਕਰ। ਸਾਢੇ ਗਿਆਰਾਂ ਤੈਨੂੰ ਵਿੱਚ ਸੌ ਲਿਖਾਈ, ਸੌ ਤੇਰਾ।
ਠੀਕ ਹੈ।
ਹਾਂ।
ਬਾਰਾਂ ਦੀ ਗੱਲ ਕਰਤੀ।
ਆ ਫੜੀ ਆਹ ਆਹ ਗਾਣ ਲਾ।
ਦੀ ਚੱਕੀ ਆ ਸੀ ਬੱਕਰੀ, ਪੰਜ ਨੇ ਧਰਤਾ ਸੀ, ਗਿਆਰਾਂ ਇਹਨੇ ਬੋਲਤਾ, ਮੈਂ ਤਾਂ ਵੀ ਨਹੀਂ ਤਾਂ
ਤੁਸੀਂ ਦੱਸ ਦੀ ਅਸੀਂ ਚੌਦਾਂ ਦਾ ਬਾਰਾਂ ਦਾ
ਖੜ ਜਾ ਯਾਰ, ਇੱਕ ਮਿੰਟ।
ਤੂੰ ਦੋ ਵੱਧ ਗਿਆ, ਅਸੀਂ ਦੋ ਘੱਟ ਕੇ ਕਰ।
ਉਹ ਵਧਿਆ ਵੀ ਨਹੀਂ ਬਾਈ, ਦਸ ਤੋਂ ਚੱਲਿਆ।
ਉਹ ਗੱਲ
ਬਾਰਾਂ ਦੀ
ਇਹ ਕਿੰਨੇ ਦਿੰਦੇ ਨੇ ਬੱਕਰੀ?
ਇਹ ਸਾਢੇ ਗਿਆਰਾਂ।
ਬੱਚੇ ਕਰੀ।
ਸਾਢੇ ਗਿਆਰਾਂ।
ਸਾਢੇ ਗਿਆਰਾਂ। ਜੇ ਕੋਈ ਤੂੰ ਉੱਪਰ ਦੀ ਲੈਂਦਾ, ਲੈ ਲੈਣ ਦੇ।
ਐ ਕਿਵੇਂ ਲੈ ਲੈਣੇ ਪੈਸੇ ਮੇਰੇ ਤੇਰੇ ਤੇਰੇ ਲੱਗੇ?
ਪੈਸੇ ਤਾਂ ਲੈ ਜਾ, ਪੈਸੇ ਨਾਲ ਥੋੜੀ ਕਰਦਾ।
ਤੂੰ ਪੈਸਾ ਤੂੰ ਹੀ ਲਈ ਆਪੇ, ਮੈਂ ਕੋਲੋਂ।
ਓਏ ਐਂ ਤਾਂ ਨਹੀਂ, ਇਹ ਭਾਈ ਦਾ ਤੇਰੇ ਗਿਆਨੀ ਪੈਸੇ ਲੈ ਕੇ।
ਪੈਸੇ ਲੈ ਕੇ
ਕੋਈ ਨਹੀਂ, ਕੋਈ
ਆਇਆ ਨਹੀਂ ਕਹਿੰਦਾ ਮੈਂ, ਇਹਦੇ ਨਾਲ ਤਾਂ ਵਧੀਆ ਘਰ ਵਾਲੀ ਗੱਲ।
ਉਹ ਨਹੀਂ ਜੇ ਹੁਣ ਤੇਰੀ ਹਾਂ ਮਿੱਠੂ
ਉਹ ਨਹੀਂ ਯਾਰ, ਅੜੀ ਨਾ ਕਰ
ਬਾਈ ਇਹਨੇ ਕੀ ਕਿਹਾ?
ਇਹਦਾ ਮਾੜਾ ਮੋਟਾ ਦਾ ਇੱਧਰ ਉੱਧਰ ਕਰਨਾ ਪਊਗਾ।
ਚੌਦਾਂ ਚੋਂ ਦੋ ਘਟ ਗਏ ਬਾਈ, ਦਸ ਤੋਂ ਅੱਧੋ ਅੱਧ ਤੇ ਕਰ ਲੈ।
ਉਹ ਤੇਰੀ ਭੈਣ
ਮੇਰੀ ਭੈਣ ਦਾ ਮਦਾ ਲਾ ਤੇ ਤੈਨੂੰ ਵੀ ਦੇਣ।
ਤੈਨੂੰ ਬਾਰਾਂ ਦੀ ਕੋਈ ਬੱਕਰੀ ਪੁੱਗਦੀ ਐ?
ਮੈਂ ਦੋ ਸੌ ਹੋਰ ਲੈ ਲੈ।
ਨਹੀਂ।
ਜਿੰਨੇ ਦੀ ਕਹਤਾ ਉਹਨੇ ਦੀ।
ਹਾਂ ਭਾਈ, ਤੂੰ ਮੈਨੂੰ ਬੱਕਰੀ ਨੂੰ ਬਾਰਾਂ ਹਜ਼ਾਰ ਦੇਣ ਪੁੱਗਦੀ ਐ?
ਇਧਰ ਰੁਪਈਏ ਫੜਾ।
ਤੇ ਸਾਡੇ ਤਾਂ ਨਹੀਂ ਹੈ ਨਹੀਂ ਬਣਾਉਂਦੇ ਇਹਨੂੰ, ਜਿਵੇਂ ਜਿਵੇਂ ਬੰਦਾ ਮੰਡੀ ਆ ਆਪਾਂ ਕੰਮ ਕੰਮ ਨਹੀਂ ਕਰਨਾ ਹੈਗਾ।
ਬਾਰਾਂ ਹਜ਼ਾਰ ਦੀ।
ਬਾਰਾਂ ਹਜ਼ਾਰ ਦੀ ਲਿਖਾਈ ਉਹਨਾਂ ਦੀ ਕਰਾ।
ਨਾ ਨਾ, ਲਿਖਾਈ ਅੱਧੋ ਅੱਧ ਹੋਊਗੀ, ਲਿਖਾਈ ਅੱਧੋ ਅੱਧ। ਨਾ ਨਾ, ਲਿਖਾਈ ਅੱਧੋ ਅੱਧ ਹੋਊ।
ਹੋਰ ਕੀ ਹੈ?
ਤੁਸੀਂ ਵੀ ਕਰੋ ਸੌਦਾ ਥੋੜੀ।
ਹਾਂ, ਸੌ ਰੁਪਏ ਪਿੱਛੇ ਸੌ ਸੌ ਨਾਲ ਵਾਲਾ ਕੋਈ ਫਰਕ ਨਹੀਂ ਪੈਂਦਾ।
ਫਿਰ ਆਈ ਮੈਂ ਕਹਿੰਦਾ ਵੀ ਸੌ ਰੁਪਏ ਦੀ ਕੀ ਗੱਲ ਆ?
ਹਾਂ,
ਸੌ ਰੁਪਏ ਦੀ ਕੀ ਗੱਲ ਆ?
ਬਰਾਬਰੀ ਕਰਨੀ ਆ।
ਸੌ ਰੁਪਏ ਦੀ ਕੀ ਗੱਲ ਆ? ਲਿਖਾਈ ਆਪਦੀ
ਸਾਰੇ ਦੀ ਇੱਕੋ ਜਿਹੇ।
ਬਾਰਾਂ ਹਜ਼ਾਰ ਹੋ ਗਿਆ।
ਹੁਣ ਬਾਰਾਂ ਗਣਾ ਮੈਂ ਸੌ ਦੇ ਵਿੱਚ ਕੱਢੇ ਵੀ ਪਹਿਲਾਂ।
ਆ ਸੌ ਇਹਨੂੰ ਦੇ।
ਆਇਓ ਬਈ, ਅੱਜ ਕਿੰਨੇ ਹੁੰਦੇ ਕਰਾਤੇ?
ਉਹਨਾਂ ਨੂੰ ਪੰਜ ਕਰਾਏ ਨੇ ਬਾਈ।
ਬਸ।
ਹਾਂ, ਗੱਫਿਆਂ ਨਾਲ ਵੱਢੀਏ ਨਾ ਲੋੜ ਹੈ।
ਹਾਂ। ਬੱਕਰਿਆਂ ਦੇ ਕਿ ਬੱਕਰੀਆਂ ਦੇ?
ਵਿੱਚ ਹੀ ਬੱਕਰੀਆਂ ਦੇ, ਵਿੱਚ ਹੀ ਬੱਕਰੀਆਂ ਦੇ।
ਪੰਜ ਸੌ ਦੇ ਕਰਾਤੇ ਚਾਚਾ ਅੱਜ।
ਬਾਰਾਂ ਹਜ਼ਾਰ ਦੀ ਹੈ ਜੀ, ਹੋ ਗਈ ਕੀ ਲਈ ਆ? ਕਿਹੜਾ ਪਿੰਡ ਆ?
ਆ ਬਾਈਆਂ ਨੇ ਲਿੱਤੇ, ਕਾਲੇ ਕਹਿੰਦੇ ਨੇ, ਆ ਬਾਈਆਂ ਤੋਂ ਲੈਤੀ ਆ ਬਾਰਾਂ ਹਜ਼ਾਰ ਦੀ, ਲਿਖਿਆ ਹੀ ਅੱਧੋ ਅੱਧ।
ਮਹਿੰਗੀ ਤਾਂ ਮਹਿੰਗੀ ਨਹੀਂ ਉਹਦੀ, ਬੰਦਾ ਮੇਰੇ ਮਗਰ ਖੜਾ ਹੈ।
ਦੋ ਬੱਚੇ ਨੇ ਨਾਲ ਬਾਈ।
ਸੌਦਾ ਨਹੀਂ ਖਰਾਬ ਕੀਤਾ।
ਹਾਂ, ਮਹਾ ਗਮਾਂਡੀ ਬੰਦਾ ਮੇਰਾ ਆ, ਦੇਖੋ ਮੈਨੂੰ ਵਿਚਾਰਾ ਸੋ ਭੇਜ ਕੇ ਲਿਆ ਦੀ ਮੈਨੂੰ ਇਹ।
ਤੂੰ ਛੱਡਦਾ ਕਿ ਨਾ ਅਸੀਂ ਵੀ ਲੈਂਦੇ, ਸਿੱਧੀ ਗੱਲ ਆ।
ਕਰਦਾ ਨਹੀਂ ਮੈਂ।
ਠੀਕ ਹੈ ਜੀ, ਪੂਰਾ ਬਾਰ ਲਿਖਾਈ ਕਰਾਇਆ ਬਸ, ਲਿਖਾਈ ਆਪਦੀ ਆਪਦੀ ਹੈ।
ਬਾਰਾਂ ਬਾਈ।
ਨਾ
ਨਾ ਨਾ, ਗੱਲ ਕਹੀ ਮੈਂ
ਕਿੰਨਾ ਲਿਖਾਈ ਦਾ?
ਸ਼ੁਰੂ
ਅਰੇ ਮਾਸ਼ੀ ਮਾਸ਼ੀ
ਇਹਦਾ ਪੈਸੇ ਜਾਇਜ਼ ਮੰਗੇ ਨੇ। ਓਏ ਭਾਈ, ਆਪੋ ਆਪਣੀ ਕਰ ਲਓ, ਆਪਦਾ ਆਪਦੀ ਕਰ ਲਓ, ਮੈਂ ਹੀ
ਖੜਤਾ ਆ ਮੇਰੇ ਬਾਪ, ਜਾਂ ਸੌ ਤੇਰਾ ਲੱਗੀ ਲੱਗਣਾ, ਸੌ ਤੇਰਾ ਹੋਰ ਲੱਗੂਗਾ।
ਬਸ ਦੋ
ਸੌ ਰੁਪਏ ਪਿੱਛੇ ਵਾਲਾ ਹੋਣਾ ਕਰੋ ਹੁਣ।
ਪਹਿਲੀ ਤਿੰਨ ਸੌ ਰੁਪਿਆ ਘਟ ਗਿਆ ਸਾਡਾ ਤਾਂ।
ਕਿਆ ਬਈ, ਬੱਕਰੀ ਲੈਣੀ ਆ ਲਓ, ਨਹੀਂ ਲੈਣੀ ਨਾ ਲਓ।
ਨਾ, ਅਸੀਂ ਤਾਂ ਪੱਤ ਲਿਖਾਈ ਆਪਦੀ ਆਪਦੀ ਕਰ।
ਨਾ ਨਾ, ਥੋੜੀ ਹੋ ਗਈ।
ਸੌ ਨਾਲ ਤਾਂ ਕੋਈ ਨਾ ਉਹ ਫਰਕ ਨਹੀਂ ਪੈਂਦਾ, ਸੌ ਨਾਲ ਤਾਂ ਕੋਈ ਉਹ ਨਹੀਂ ਹੁੰਦਾ।
ਆਪਦੀ ਆਪਦੀ।
ਸੌ ਰੁਪਏ ਪਿੱਛੇ।
ਹਾਂ, ਸੌ ਰੁਪਏ ਪਿੱਛੇ ਕਾਹਨੂੰ ਉਹ ਕਰਦੇ ਹੋ ਤੁਸੀਂ ਯਾਰ?
ਰਹਿ ਗਿਆ ਚੱਕ ਕਰਨੀ ਆ ਕਰ, ਇਹਦਾ ਰੱਸਾ ਫੜਾ ਚੁੱਪ ਕਰਕੇ।
ਗੱਲ ਕੀ ਹੁੰਦੀ ਆ?
ਮੇਰੇ ਨਾਲ ਹੀ ਕਰੀ ਖੜ ਜਾ ਬਈ, ਮੇਰੇ ਨਾਲ ਹੀ ਕਿਤੇ ਤੇਰੀ ਗੱਲ ਸਿੱਧੀ ਨਹੀਂ ਮੈਂ ਮੈਂ ਭੱਜਿਆ ਨਹੀਂ।
ਭੱਜਿਆ ਨਹੀਂ ਬੰਦਾ। ਹਾਂ, ਗੱਲ
ਹਾਂ।
ਹਾਂਜੀ, ਸਹੀ ਕਰਾਂ ਯਾਰ।
ਲੈ ਕੇ ਜਾਊਂਗਾ, ਪਰਚੀ ਕਰਾ ਸਿੱਧਾ ਹੋ ਕੇ।
ਠੀਕ ਆ ਯਾਰ, ਕੋਈ
ਐ ਨਾ ਉਹ ਕਰੋ ਹੁਣ, ਸੌ ਰੁਪਏ ਪਿੱਛੇ ਨਾ ਉਹ ਕਰੋ।
ਸੌ ਰੁਪਏ ਜਵਾਕ ਵੀ ਖਾਇਆ।
ਹਾਂ, ਸੌ ਰੁਪਏ ਪਿੱਛੇ ਉਹ ਪਾਇਆ ਤੁਹਾਨੂੰ ਵਾਧਾ ਕਰੇ।
ਉਹ ਜਿਹੜਾ ਮੈਨੂੰ ਸੌ ਦੇ ਮੈਂ ਵਿੱਚ ਲਿਖਾਈ
ਨਾ ਨਾ, ਚੱਲ ਉਹ ਤਾਂ ਤੈਨੂੰ ਤਾਂ ਲੈਣੀ ਨਾ, ਤੂੰ ਪਕਾਈ।
ਉਹ ਕਾ ਚੱਲ ਉਹ ਤੈਨੂੰ ਵਾਧਾ ਕਰੂ, ਕੁਛ ਨਹੀਂ ਹੁੰਦਾ, ਚੱਲ।
ਓਏ ਗੱਲ ਤੋਂ ਬਦਲੇ ਨਹੀਂ, ਇਹੀ ਗੱਲ ਗਿਆ ਲਿਖਾਈ ਆਪਦੀ ਆਪਦੀ। ਤੇਰੇ ਸੌ ਨਾਲ ਤੇਰੇ ਸੌ ਨਾਲ ਸਾਡੇ ਮਹਿਲ ਨਾ ਪੈ
ਲਿਖਾਈ ਕਰਾਇਆ। ਬਾਬੇ ਤੂੰ ਬਾਬੇ ਦਾ ਫਿਰ ਉਹ
ਕਰਾ ਦੇ, ਕੋਈ ਨਾ ਯਾਰ।
ਭਾਈ ਨਾ ਮਗ
ਹੋਰ।
ਇਹ ਤੇਰਾ ਤਾਂ ਨਾ
ਯਾਰ ਕੋਈ ਗੱਲ ਨਹੀਂ, ਜਾਂ ਮੈਂ ਉਧਰ ਪਾ ਦੂੰਗਾ।
ਇਹਦਾ ਵਿਚਾਰੇ ਗਰੀਬ।
ਓਏ ਤੁਹਾਡਾ ਤਾਂ ਘਰ ਪੂਰਾ ਹੋਵੇ ਇਹਦਾ ਤਾਂ।
ਆਹ ਸੌ ਫੜਾ ਇਹਨੂੰ ਬਾਈ ਨੂੰ।
ਇਹਦਾ ਨਹੀਂ ਵਿੱਚ ਤਾਂ ਬਾਰਾਂ ਪੂਰਾ ਬਾਰਾਂ ਪੂਰਾ ਕਰਿਆ ਹੋਇਆ।
ਉਹ ਤੈਨੂੰ ਦਿੰਦਾ ਦੋ ਸੌ। ਹੋ ਗਿਆ ਤੈਨੂੰ ਨਾ ਸੌ ਰੁਪਏ।
ਇਹ ਤਾਂ ਇਹ ਤਾਂ ਹੈਗਾ ਨਾ ਵੀ ਉਹ
ਹਾਂ ਸੌ ਰੁਪਏ ਲੈਣਾ
ਉਹਦਾ ਜਿਹੜੇ ਸੌ ਉਹਦਾ ਉਹਨੇ ਦਿੱਤਾ ਇਹਨਾਂ ਨੇ, ਉਹਨੇ ਸੌ ਵੀ ਦਿੱਤਾ ਵਿਚਾਰੇ ਨੇ ਉਹਨੇ।
ਇਹ ਤਾਂ ਇਹਦਾ।
ਆ ਬਾਰਾਂ ਪੂਰਾ ਹੋ ਗਿਆ।
ਜਾ ਲਿਖਾਈ ਕਰਾਇਆ ਜਾ ਬਾਈ।
ਜਾ।
ਤੇਰਾ ਤਾਂ ਹੋ ਗਿਆ ਤਾਂ ਟਿਕਾਣੇ।
ਜਾ ਲਿਖਾਈ ਕਰਾ।
ਕਰੇ ਤੁਹਾਨੂੰ ਮਹਾਰਾਜ ਵਾਧਾ ਕਰੇ।
ਦਸ ਕੁ ਦਿਨ ਹੋ ਗਏ ਉਹਨੇ ਸੂਈ ਨੂੰ ਬਾਈ।
ਹਾਂ ਬਾਈ, ਦਸ ਬਾਰਾਂ ਦਿਨ ਹੋ ਗਏ।
ਦਸ ਬਾਰਾਂ ਦਿਨ ਹੋ ਗਏ ਇਹਦੇ ਨਾਲ।
ਦੋ ਬੱਚੇ ਆ ਬਾਈ, ਆ ਬੱਕਰੇ ਦਾ ਸੌਦਾ ਹੋ ਗਿਆ ਧਨੌਲਾ ਬੱਕਰਾ ਮੰਡੀ ਚ। ਦੋ ਬੱਚੇ ਨੇ।
ਬਾਰਾਂ ਹਜ਼ਾਰ ਦੀ।
ਬਾਰਾਂ ਹਜ਼ਾਰ ਦੀ ਹੋ ਗਈ ਜੀ।
ਬੱਕਰੀ ਚ ਤਾਂ ਚਲੋ
ਲਿਖਾਈ ਬਾਈਆਂ ਦੀ ਹੋ ਗਈ।
ਹਾਂ।
ਬੱਕਰੀ ਵਧੀਆ ਹੈਗੀ।
ਚਾਰ ਨੇ ਜਾਂਦੇ ਨੇ ਤਾਂ ਦਿਨਾਂ ਚ ਹੀ ਰਾਜੀ
ਭਾਈ ਵਾਲਾ ਬੰਦਾ ਕਰ ਲੈ।
ਹਾਂ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਬੱਗਾ ਟੀਵੀ। ਆਏ ਆਏ ਮਾਰਦਾ ਸਦੀਕ ਚਾਚੀ।
ਮਗਰੇ ਸੌਦਾ ਹੋ ਗਿਆ ਤਾਂ ਫਿਰ ਵੀ ਅੱਧਾ ਘੰਟਾ ਲੈ ਗਏ।
ਆ ਬਾਪੂ ਮੈਨੂੰ ਕਹਿੰਦਾ ਮੈਨੂੰ ਬੱਕਰੀ ਲੈ ਕੇ ਦੇ।
ਹਾਂ।
ਜੇ ਤੂੰ ਦੇਖ ਆਪਾਂ ਆਪਾਂ ਕਮਾਂਡੀ
ਕਹਿੰਦਾ ਮੈਂ ਸੀ ਇਹ ਮੈਂ ਮੇਰਾ ਸੌਦਾ ਖਰਾ।
ਇਹਨੇ ਤੂੰ ਉੱਥੇ ਵਗ ਜਾ ਯਾਰ।
ਇਹਨੇ ਸੌਦਾ ਵਧੀਆ ਕਰਾਇਆ, ਇਹਨੇ ਨੂੰ ਪੁੱਛ ਲਿਆ ਵੀ ਤੂੰ ਭਾਈ ਅਹ, ਛੱਡਦਾ ਤਾਂ ਮੈਂ ਉਹਨੂੰ ਦਵਾਉ, ਨਹੀਂ ਹਜੇ ਤੇਰੀ ਹੈ, ਪੈਸੇ ਤੇਰੇ ਮੇਰੇ ਹੱਥ 'ਚ। ਪਤਾ ਇਹਨੂੰ ਵੀ ਸੀਗਾ ਸੌਦਾ ਸਹੀ ਕਰਾਇਆ।
ਨਹੀਂ ਆਏ ਨਹੀਂ, ਆਪਾਂ ਗਲਤ ਕੰਮ ਨਹੀਂ ਕਰਦੇ।
ਬਸ ਇਹ ਉਹੀ ਕਰਕੇ ਵੀ ਹੈ।
ਮੈਂ ਇਹਨੂੰ ਪੁੱਛ
ਲੈ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਈ ਵੀਡੀਓ ਵਧੀਆ ਲੱਗੀ।
ਆ ਮਾਰ ਖੜਾ ਬੰਦਾ। ਜੇ ਹੁਣ ਦੇਣੀ ਆ ਬੱਕਰੀ।
ਵੱਧ ਤੋਂ ਵੱਧ ਪਹੁੰਚਿਆ ਕਰੋ ਬੱਕਰੀ ਪਾਲਣ ਵੀਰ।
ਹੋਰ ਨੇ ਆਪਣੇ ਕੋਲ ਕਿਤਾਬ ਬੈਠੀ ਹੈ।
ਉਹਨੂੰ ਦੇ ਦੇ।
ਹਾਂ।
ਦੋ ਖਾਈਆਂ ਹੋਣਗੀਆਂ ਬੱਕਰੀ ਦੀਆਂ ਤੇ ਦੇ ਇਹਨੂੰ ਪੰਜ ਸੌ ਨਾ ਫੇਰਾ।
ਹਾਂ।
ਦੇ ਫੜਾ, ਉਹ ਦੇ ਪਰੇ ਕਰ ਪੂਣੀ ਫੜਾ, ਫੜ ਫੜ ਬਾਈ ਫੜ।
ਤੂੰ ਫੜ ਲੈ ਫਿਰ ਦੋ।
ਦੇਖ ਲੈ।